ਲਓ ਕਹਿੰਦੇ ਲਿਆਏ ਆਪਾਂ ਖੇਤ ਜਿਨ੍ਹਾਂ ਦੇ ਲਾਉਣੀ ਆ। ਤੇ ਹੁਣ ਨਾ ਤਾਂ ਸਾਡੇ ਵਾਲੇ ਜਵਾਕ ਜੇ ਆਏ, ਨਾ ਡੈਡੀ ਆਇਆ ਨਾਲ ਤੇ ਨਾ ਇਹਨਾਂ ਦਾ ਕੋਈ ਆਇਆ। ਹੁਣ ਮੈਂ ਖੜਾ ਤੇ ਟਰਾਲੀ ਕੱਢ ਲਈ, ਭੂਪਣਾ ਪਾਉਣ ਵਾਲੀ ਝਾਕੇ ਨਾ। ਹੁਣ ਮੈਂ ਮੱਥਾ ਮਾਰ ਕੇ ਦੇਖਦਾ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਹੋਰ ਸਾਰੇ ਵਧੀਆ ਹੋਵੋਗੇ। ਤੇ ਆਪਾਂ ਸਾਰਾ ਕਣਕ ਕੁਣਕ ਦਾ ਕੰਮ ਤਾਂ ਦਿੱਤਾ ਭਾਈ ਨਿਬੇੜ, ਕਿਲੋ ਕਿਲੋ ਕਰਕੇ ਤੋਰਤੀ ਤੇ ਪੈਂਤੀ ਹਜ਼ਾਰ ਤਿੰਨ ਸੌ ਸੱਠ ਕਿਲੋ ਕਣਕ ਹੋ ਗਈ। ਤੇ ਭਾਈ ਵਧੀਆ ਝਾੜ ਨਿਕਲਿਆ, ਸਾਨੂੰ ਐਸੀ ਮੀਂਹ ਕਰਕੇ ਵੀ ਬੇਕਾਰ ਝਾੜ ਨਿਕਲੂ, ਪਰ ਬਹੁਤ ਵਧੀਆ ਝਾੜ ਨਿਕਲਿਆ। ਤੇ ਤੂੜੀ ਦਾ ਕੰਮ ਰਹਿ ਗਿਆ ਥੋੜਾ ਮੋਟਾ ਕਰਨ ਵਾਲਾ, ਤੇ ਉਹ ਢੋਲ ਜਿਹੜਾ ਪਿਆ ਤਾਂ ਪੁਰਾਣਾ ਦਾ ਵੇਚਣਾ ਗਾ ਜੀ, ਉਹ ਨਹੀਂ ਰੱਖਦੇ। ਜੇ ਝਾੜ ਝੂੜ ਨਿਕਲਿਆ ਤਾਂ ਉਹ ਪਾ ਲਾਂਗੇ ਉਹਦੇ ਵਿੱਚ। ਤੇ ਹੋਰ ਹੁਣ ਆਪਾਂ ਭਾਈ ਬੀਜਾਂਗੇ ਕੱਦੂ, ਮੱਕੀ, ਮੂੰਗੀ ਤੇ ਦੋ ਚਾਰ ਸਬਜ਼ੀਆਂ ਹੋਰ ਬੀਜਾਂਗੇ। ਤੇ ਟਰੈਕਟਰ ਤਿਆਰ ਕਰਦੇ ਹਾਂ ਪਹਿਲਾਂ ਆਪਾਂ, ਫਿਰ ਆਪਾਂ ਵਾਹੁਣੇ ਆ ਬਾਣ ਤੇ ਚੱਲਦੇ ਹਾਂ ਫਿਰ ਆਪਾਂ ਬਾਣ ਦੇ ਵਿੱਚ। ਲਓ ਕਹਿੰਦੇ ਅੱਠ ਸੌ ਪਚਵੰਜਾ ਤਿਆਰ ਕਰ ਰਹੇ ਹਾਂ ਆਪਾਂ। ਇਹਦਾ ਤੇਲ ਤੂਲ ਚੈੱਕ ਕਰ ਲਿਆ, ਕਲੱਚ ਪਲੇਟਾਂ ਆਈਆਂ ਜਿਹੜੀਆਂ ਮਰੀਆਂ ਹੋਈਆਂ ਉਹ ਵੀ ਚੈੱਕ ਕਰ ਲਈਆਂ। ਤੇ ਹੁਣ ਸੈਲਫ ਦਾ ਕੰਮ ਰਹਿੰਦਾ ਥੋੜਾ ਮੋਟਾ, ਤੇ ਇਹਨੂੰ ਸਟਾਰਟ ਕਰਕੇ ਲਿਜਾਂਦੇ ਆ ਬਾਣ ਦੇ ਵਿੱਚ। ਆ ਤਾਂ ਸੁਹਾਗਾ ਸੁਹਾਗਾ ਮਾਰਨ ਨੂੰ, ਬੀ ਬੂ ਢੋਣ ਨੂੰ ਰੱਖਿਆ ਹੋਇਆ ਸੀ। ਤੇ ਅੱਜ ਇਹਦੇ ਨਾਲ ਵਾਹਾਂਗੇ ਆਪਾਂ ਆਪਣਾ ਵਾਹਣ, ਤੇ ਪ੍ਰੀਤ ਨਾਲ ਤੂੜੀ ਕਰਾਂਗੇ। ਬਾਹਰ ਖੜਾ ਉਹ ਤਾਂ। ਤੇ ਜਿਪਸੀ ਵੀ ਖਰਾਬ ਹੋ ਗਈ ਸਾਡੀ ਤਾਂ, ਇਹਦੇ ਨਾਲ ਧੱਕਾ ਕਰਦੇ ਆ, ਬਾਹਲਾ ਟੋਚਨ ਟੂਚਨ ਪਾ ਕੇ ਪੈ ਜਾਂਦੇ। ਤੇ ਉਹ ਖੜਾ ਪ੍ਰੀਤ, ਤੇ ਇਹਦੇ ਨਾਲ ਤੂੜੀ ਕਰਨਗੇ। ਆ ਸਾਰੀ ਬਾਣ ਦੀ ਤੂੜੀ ਕਰਤੀ ਦੋ ਕਿੱਲਿਆਂ ਦੀ, ਤੇ ਉਹ ਕਿਆਰਾ ਜਿਹਾ ਰਹਿ ਗਿਆ, ਉਹ ਪਰਾਂ ਰਹਿ ਗਏ ਉਤਲੇ, ਉਹਨਾਂ 'ਚ ਬੀਜਾਂਗੇ ਮੱਕੀ। ਤੇ ਇਹ 'ਚ ਵੀ ਕੁਛ ਨਾ ਕੁਛ ਬੀਜ ਦਾਂਗੇ, ਉਹਨਾਂ 'ਚ ਮੱਕੀ ਬੀਜਾਂਗੇ ਸਾਰੇ 'ਚ। ਤੇ ਇਹ ਆਪਦੀ ਤੂੜੀ ਕਰਨਗੇ, ਆਪਾਂ ਭਾਈ ਇੱਥੇ ਸਾਰੇ 'ਚ ਇਹ 'ਚ ਇੱਕ ਕਿਆਰੇ 'ਚ ਮੂੰਗੀ ਬੀਜਾਂਗੇ, ਤੇ ਉਹ ਪਰਾਂ ਵਾਲੇ ਦੋ ਕਿਆਰੇ ਕੱਦੂਆਂ ਦੇ, ਤੇ ਆਹ ਕਿਆਰੇ 'ਚ ਦੇਖਾਂਗੇ ਅੱਧੇ 'ਚ ਕੱਦੂ ਲਾ ਦਾਂਗੇ, ਅੱਧੇ 'ਚ ਹੋਰ ਸਬਜ਼ੀਆਂ ਲਾ ਦਾਂਗੇ। ਲਓ ਕਹਿੰਦੇ ਪ੍ਰੀਤ ਕੱਢ ਲਿਆ ਆਪਾਂ, ਇਹਦੇ ਨਾਲ ਵਾਹਾਂਗੇ ਯਾਰ ਵਾਹਣ। ਤੇ ਕਿਉਂਕਿ ਇਹ ਨਾ ਦੁਖੀ ਬਹੁਤ ਕਰ ਰੱਖੇ ਨੇ, ਇਹਦਾ ਪਹਿਲਾ ਗੇਅਰ ਨਹੀਂ ਪੈਂਦਾ, ਦੂਜਾ ਨਿਕਲ ਜਾਂਦਾ, ਤੀਜੇ ਚੌਥੇ 'ਚ ਚੱਲਦਾ। ਇਹ ਐਮ ਪੀ ਰਾਜਸਥਾਨ ਦਾ ਇਹਨੇ ਦਿੱਤਾ ਸਵਾਦ ਐਵੇਂ ਕਹਿ ਦਈਏ ਨਾ, ਤੇ ਉੱਥੇ ਤਾਂ ਇਹ ਵਧੀਆ ਚੱਲੀ ਗਿਆ, ਉਹ ਤੀਜਾ ਤੀਜੇ 'ਚ ਹੀ ਚਲਾਉਣਾ ਸੀ ਉੱਥੇ ਤਾਂ, ਤੀਜੇ ਲੋਹ 'ਚ। ਤੇ ਉਰੇ ਹੁਣ ਪੰਜਾਬ ਦਾ ਲਾਂਗਾ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਜਾਨਦਾਰ ਹੁੰਦਾ, ਇੱਥੇ ਕਿੱਥੇ ਚੱਲਦਾ, ਕਲੱਚ ਦੇ ਦੇ ਕੇ ਪੈਰ ਦੁਖਣ ਲਾ ਆਉਂਦਾ ਗਾ। ਤੇ ਫਿਰ ਆਪਾਂ ਝੋਟਾ ਹੀ ਪਾ ਲਿਆ ਆਪਣਾ, ਮਹਾਂ ਬਾਣ ਤਾਂ ਉਹਦੇ ਨਾਲ ਬਾਣਾਂਗੇ, ਡੈਕ ਹੈਗਾ ਲੱਗਿਆ ਹੋਇਆ। ਤੇ ਹੁਣ ਇਹਦੇ ਨਾਲ ਤੂੜੀ ਬਣਾਵਾਂਗੇ। ਤੇ ਪਾ ਲਿਆ ਤੂੰ, ਲਾ ਤੀ ਜਾਲੀ ਜੂਲੀ, ਮਸ਼ੀਨ ਉਹੀ ਆ, ਪੁਲੀ ਉਹੀ ਆ, ਸਾਰਾ ਕੁਛ ਉਹੀ ਆ ਸੇਮ ਜਿਹੜਾ ਕੁਛ ਪਹਿਲਾਂ ਇਹਦੇ ਹੈਗਾ ਸੀ। ਇਹਦੇ ਨਾਲ ਬਣਾਈ ਅਸੀਂ ਛੱਬੀ ਸਾਲ ਤੂੜੀ, ਤੇ ਸਵਾਦ ਇਹਦੇ ਵਰਗਾ ਦੇ ਨਹੀਂ ਸਕਦਾ ਉਹ ਜਮਾਂ ਵੀ।
ਝੋਟਾ ਦਾ ਝੋਟਾ ਹੀ ਹੁੰਦਾ ਬਾਈ, ਚਾਹੇ ਜਿੰਨਾ ਮਰਜ਼ੀ ਅਮਰੀਕਨ ਗਾਵਾਂ ਲਿਆਓ, ਝੋਟੇ ਦੀ ਰੀਸ ਨਹੀਂ ਕਰਦੀਆਂ। ਲਓ ਕਹਿੰਦੇ ਲਿਆਏ ਆਪਾਂ ਖੇਤ ਜਿਨ੍ਹਾਂ ਦੇ ਲਾਉਣੀ ਆ, ਤੇ ਹੁਣ ਨਾ ਤਾਂ ਸਾਡੇ ਵਾਲੇ ਜਵਾਕ ਜੇ ਆਏ, ਨਾ ਡੈਡੀ ਆਇਆ ਨਾਲ ਤੇ ਨਾ ਇਹਨਾਂ ਦਾ ਕੋਈ ਆਇਆ। ਹੁਣ ਮੈਂ ਖੜਾ ਤੇ ਟਰਾਲੀ ਕੱਢ ਲਈ ਭੂਪਣਾ ਪਾਉਣ ਵਾਲੀ ਝਾਕੀ ਨਾ। ਹੁਣ ਮੈਂ ਮੱਥਾ ਮਾਰ ਕੇ ਦੇਖਦਾ, ਜੇ ਆਪ ਹੀ ਪੈਂਦਾ ਤਾਂ ਪੈ ਜਾਊ। ਮੈਨੂੰ ਐਂ ਵੀ ਡਰ ਲੱਗਦਾ ਵੀ ਜਾਲੀ ਦੇ ਵੀ ਨਾ ਵਿੰਗੀ ਹੋ ਜੇ। ਇੱਕ ਵਾਰੀ ਦੇਖਦੇ ਆ ਕੀ ਕਹਿੰਦਾ ਭੂਪਣਾ ਸਾਡਾ। ਜੀ ਕਹਿੰਦੇ ਦਿਮਾਗ ਨਾਲ ਪਾਈ ਲਈ ਇਕੱਲੇ ਨੇ, ਤੇ ਹੁਣ ਚਲਾਉਣੇ ਆਪਾਂ, ਮਾਰਦੇ ਆ ਇਹਦਾ ਗੇਅਰ ਤੇ ਬਣਾਉਣੇ ਆ ਤੂੜੀ। ਫਿਰ ਆਖਰਕਾਰ ਪੁਰਾਣੇ ਖੁੰਡ ਹੀ ਕੰਮ ਆਉਂਦੇ ਨੇ, ਪੁਰਾਣੇ ਖੁੰਡ। ਨਵਿਆਂ ਤੇ ਪੈਸੇ ਲਾਏ ਸਵਾਦ ਨਹੀਂ ਦਿੰਦੇ ਹੁਣ ਅੱਜ ਕੱਲ। ਲੋਹਾ ਬਾਹਲਾ ਮਾੜਾ ਹੋ ਗਿਆ, ਪਗਲਾ ਪਗਲਾ ਕੇ ਕਬਾੜ ਮੇਰੇ ਸਾਲੇ ਉਸੇ ਦੇ ਟਰੈਕਟਰ ਟਰੂਟਰ ਬਣਾਈ ਜਾਂਦੇ ਨੇ, ਉਸੇ ਦੀਆਂ ਟਰਾਲੀਆਂ ਬਣਾਈ ਜਾਂਦੇ ਨੇ। ਉਹ ਪੁਰਾਣੇ ਲੋਹੇ ਖਤਮ ਜਿਹੜੇ ਕੱਢ ਕੇ ਖਜ਼ਾਨਾ ਚੋਂ ਨਵਾਂ ਲੋਹਾ ਤਿਆਰ ਕਰਦੇ ਸੀ। ਹੁਣ ਤਾਂ ਪੁਰਾਣੀਆਂ ਚੀਜ਼ਾਂ ਪਿਘਲਾ ਭਲੂ ਕੇ ਪਤਾ ਨਹੀਂ ਕਿਵੇਂ ਬਣਾਉਂਦੇ ਨੇ ਕਿਵੇਂ ਨਾ। ਕਹਿੰਦੇ ਭਰਤੀ ਝੋਟੇ ਨਾਲ ਟਰਾਲੀ ਤੇ ਆ ਗਏ ਸਾਡੇ ਵਾਲੇ ਸਾਰੇ। ਹੁਣ ਪਹਿਲਾਂ ਕੋਈ ਨਹੀਂ ਆਇਆ, ਹੁਣ ਸਾਰੇ ਆ ਗਏ, ਇਕੱਠੇ ਹੋ ਕੇ ਆ ਗਏ ਸਾਰੇ। ਕਿਵੇਂ ਬਈ ਲੰਗਰ ਲੰਗਰ ਚੱਲਿਆ ਹੋਇਆ ਇੱਥੇ, ਸਾਰੇ ਆ ਇਕੱਠੇ ਹੋ ਕੇ ਹੈ।
ਉਹ ਦੇਖ ਦੇਖਣ ਆਈ ਸੀ ਕਿਵੇਂ ਚੱਲਦਾ, ਦੇਖਣ ਆਈ ਕਿਵੇਂ ਚੱਲਦਾ।
ਇਹ ਇਹ ਤਾਂ ਪੰਜ ਦੀ ਛੱਬੀ ਸਾਲ ਹੋ ਗਏ ਚੱਲਦੇ ਨੂੰ, ਜਦੋਂ ਬੋਦੋਂ ਦੇਖਿਆ, ਹੁਣ ਕੀ ਦੇਖਣਾ ਹੈ ਉਹਨੂੰ।
ਉਹ ਟਰਾਲੀ ਪਾਉਣੀ ਪਈ ਆ ਉਹ।
ਹੈਂ, ਕਿੱਥੋਂ ਆਉਣੀ ਪਈ ਆ ਟਰਾਲੀ? ਨਹੀਂ ਡਰਾਈ ਜਾਂਦਾ ਮੈਂ ਹੁੰਦਾ ਮਾਮਾ। ਚੱਲ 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 ਚੱਲ।
ਫੇਰ ਕਰਿਆ ਕਰੋ, ਪਹਿਲਾਂ ਟਰੈਕਟਰ ਦੇਖੋ ਕਿੱਥੇ ਆ ਰਿਹਾ।
ਕਿੱਥੇ ਆ ਰਿਹਾ, ਕਿੱਥੇ ਆ ਰਿਹਾ?
ਬਸ ਬਸ, ਖੜਾ ਲੈ ਖੜਾ ਲੈ ਖੜਾ ਲੈ। ਉਹ ਲਿਫਟ ਕਿਉਂ ਡਿੱਗ ਗਈ ਨਾ? ਲਿਫਟ ਤਾਂ ਉੱਤੇ ਰੱਖ ਪਾਣੀ ਪਿਆ ਰਹਿਣਾ।
ਆ ਗਿਆ ਟਰੈਕਟਰ ਕਹਿੰਦੇ ਹੁਣ। ਲਓ ਜੀ ਕਹਿੰਦੇ ਮਸ਼ੀਨ ਫੜਾ ਕੇ ਆਪਾਂ ਆ ਗਏ ਆਪਣੇ ਪ੍ਰੀਤ ਟਰੈਕਟਰ ਤੇ, ਤੇ ਇਹਦੇ ਨਾਲ ਆਪਾਂ ਹਲ ਮਾਰ ਲਏ ਇੱਕ ਵਾਰੀ, ਤੇ ਹੁਣ ਆਪਾਂ ਪਾ ਲਿਆ ਇਹਦੇ ਨਾਲ ਭਾਈ ਆਹ ਵਾਲਾ ਹਲ, ਤੇ ਇਹਦੇ ਨਾਲ ਵੱਟਾਂ ਬਣਾਉਂਦੇ ਜਾਵਾਂਗੇ। ਇਹ ਵਿਚਾਲੜੀ ਵੱਟ ਤੇ ਇੱਧਰਲੀ ਤੇ ਇੱਧਰਲੀ ਤੇ ਕੱਦੂ ਲਾ ਦਾਂਗੇ, ਤੇ ਵਿਚਾਲੇ ਲਾ ਦਾਂਗੇ ਤੇ ਗਮਾਰੇ ਦੀਆਂ ਫਲੀਆਂ, ਤੇ ਮਤਲਬ ਗਮਾਰਾ ਤੋੜ ਲਿਆ ਕਰਾਂਗੇ, ਤੇ ਸਾਈਡਾਂ ਤੇ ਕੱਦੂ ਫੈਲ ਜਾਣਗੇ ਦੋਨਾਂ ਪਾਸੇ, ਇੱਧਰ ਵੀ ਸੁੱਕੇ 'ਚ ਫੈਲ ਜਾਣਗੇ, ਇੱਧਰ ਵੀ ਸੁੱਕੇ 'ਚ ਫੈਲ ਜਾਣਗੇ। ਤੇ ਇਹ ਤਕਨੀਕ ਕਹਿੰਦੇ ਪਹਿਲੀ ਵਾਰੀ ਲਾਈ ਆ ਅਸੀਂ, ਤੇ ਕੱਦੂ ਵੀ ਪਹਿਲੀ ਵਾਰੀ ਲਾ ਰਹੇ ਹਾਂ। ਤੇ ਇੱਧਰ ਚਰੀ ਹੋ ਰਹੀ ਹੈ ਸਾਡੀ, ਤੇ ਇਹ 'ਚ ਬੀਜ ਦਾਂਗੇ ਅਸੀਂ ਭਰਿੰਡੀਆਂ, ਸਾਰੇ 'ਚ ਭਰਿੰਡੀਆਂ ਤੇ ਮਿਰਚਾਂ ਲਾ ਦਾਂਗੇ ਇਹ 'ਚ। ਰੂੜੀ ਦੀ ਰੇਹ ਪਾ ਕੇ, ਉੱਧਰ ਰੇਹ ਪਈ ਆ ਵਾਧੂ, ਤੇ ਇਹ 'ਚ ਮਿਰਚਾਂ ਲਾ ਦਾਂਗੇ, ਕੱਦੂ ਹੋ ਗਏ, ਤੇ ਬਾਕੀ ਸਾਰੇ 'ਚ ਮੱਕੀ ਤੇ ਉਹ ਉਧਰ ਮੂੰਗੀ ਬੀਜ ਦਾਂਗੇ। ਇਹਦੇ ਵਿੱਚ ਹੋਰ ਵੀ ਕੁਝ ਲਾ ਦਾਂਗੇ, ਭਰਿੰਡੀਆਂ ਨਹੀਂ ਲਾਉਂਦੇ ਕੱਲੀਆਂ, ਭਰਿੰਡੀਆਂ, ਮਿਰਚਾਂ, ਗਮਾਰੇ ਦੀਆਂ ਫਲੀ, ਆਪਣਾ ਕੀ ਕਹਿੰਦੇ ਹੁੰਦੇ, ਚੌਲੇ ਦੀਆਂ ਫਲੀਆਂ ਤੇ ਹੋਰ ਜਿਹੜੀ ਸਬਜ਼ੀ ਮਾੜੀ ਮੋਟੀ ਲੱਗੀ ਉਹ ਲਾ ਦਾਂਗੇ। ਤੇ ਚਰੀ ਆਪਣੇ ਵੱਢਣ ਵਾਸਤੇ ਹੋ ਜੂਗੀ, ਪਸ਼ੂਆਂ ਵਾਸਤੇ, ਤੇ ਮੱਕੀ ਦਾ ਪਾ ਦਾਂਗੇ ਚਾਰ। ਤੇ ਬਾਹਲੀਆਂ ਗੱਲਾਂ ਨਾ ਮਾਰਦੇ ਹੋਏ ਕਰਦੇ ਆ ਟਰੈਕਟਰ ਸਟਾਰਟ। ਲਓ ਜੀ, ਕਹਿੰਦੇ ਦੋ ਕਿੱਲਿਆਂ 'ਚ ਪਾਤੀਆਂ ਵੱਟਾਂ ਤੇ ਹੁਣ ਇਹ 'ਚ ਕਹਿੰਦੇ ਬੀਜਾਂਗੇ ਕੱਦੂ, ਇੱਧਰ ਲਾ ਦਾਂਗੇ ਭਰਿੰਡੀਆਂ। ਹੁਣ ਮੈਂ ਨਵੀਂ ਸਕੀਮ ਲਾਤੀ, ਉਧਰ ਕੱਦੂ ਵਿਚਾਲੇ ਵਿਚਾਲੇ, ਇੱਧਰ ਭਰਿੰਡੀਆਂ, ਜਿਹੜਾ ਕੁਝ ਹੋਰ ਲਾਉਣਾ ਹੋਇਆ ਉਹ ਲਾ ਦਾਂਗੇ ਲਟਰ ਪਟਰ, ਤੇ ਉਹ ਚ ਮਿਰਚਾਂ ਲਾ ਦਾਂਗੇ ਹਨਾ। ਗਮਾਰਾ ਵੀ ਇਹਦੇ ਵਿੱਚ ਬੀਜ ਦਾਂਗੇ, ਗਮਾਰਾ ਤਾਂ ਉਹਦੇ ਵਿੱਚ ਬੀਜ ਦਾਂਗੇ ਥੋੜਾ ਜਿਹਾ ਕੁਛ ਕੁ ਇਹਦੇ ਵਿੱਚ, ਕੁਛ ਇਹਦੇ ਨਾਲ ਵਿਚਾਲੇ ਗਮਾਰੇ ਦੇ ਖੁੱਡ ਕੱਢ ਦਾਂਗੇ, ਕਿਉਂਕਿ ਗਮਾਰੇ ਨੂੰ ਪਾਣੀ ਘੱਟ ਚਾਹੀਦਾ ਹੁੰਦਾ। ਵਧੀਆ ਲੱਗਿਆ ਤਾਂ ਦੱਸਿਓ ਜ਼ਰੂਰ। ਲਓ ਜੀ, ਕਹਿੰਦੇ ਬੀਜ ਲੈ ਲਿਆ ਆਪਾਂ ਤੇ ਜਾ ਕੇ ਫਿਰ ਬੀਜਦੇ ਆ ਕੱਦੂ, ਤੋਰੀਆਂ, ਭਿੰਡੀਆਂ, ਲਸਣ, ਸਾਰਾ ਕੁਝ ਬੀਜ ਲੈ ਲਿਆ ਜਿੰਨਾ ਵੀ ਕੁਝ ਮਿਲਿਆ, ਤੇ ਜਾ ਕੇ ਬੀਜਾਂਗੇ ਫਿਰ ਹੱਥ ਨੇ। ਮੰਮੀ ਹੋਰਾਂ ਨੂੰ ਲਾਉਣੇ ਸਾਰਿਆਂ ਨੂੰ ਬੀਜਣ। ਜੀ ਕਹਿੰਦੇ ਕੱਦੂਆਂ ਦੇ ਬੀਜ ਆਪਾਂ ਕੱਢ ਲਏ ਤੇ ਵੰਡ ਲਏ ਸਾਰਿਆਂ ਨੇ ਆਪਦੇ ਆਪਦੇ, ਤੇ ਹੁਣ ਲਾਉਣੇ ਵੱਟਾਂ ਦੇ ਸਾਰੇ, ਬਾਅਦ ਚ ਲਾਵਾਂਗੇ ਪਾ ਸਮਾਨ।
ਆਹ ਤਾਂ ਲੱਗੂ ਸਰਪੰਚ ਸਰਪੰਚ ਅਹ ਜਿਹੜੀ ਫੁੱਟ ਲੱਗੂਗੀ ਉਹ ਤਾਂ ਲੱਗੂ ਖਲੀਰੀ ਨਾਲ।
ਲਓ ਜੀ, ਕਹਿੰਦੇ ਬੋਲਤਾ ਵਾਹਿਗੁਰੂ ਤੇ ਲਾਗੇ ਲਾਉਣ। ਤੇ ਬੀਜ ਲਾਉਣ ਦਾ ਤਰੀਕਾ ਸਿੱਖ ਲਓ ਪਹਿਲਾਂ ਸਾਰੇ ਜਣੇ। ਦੱਸੋ ਜੀ ਕਿਵੇਂ ਲਾਉਂਦੇ ਹੁੰਦੇ ਆ?
ਐ ਲਾਉਂਦੇ ਨੇ।
ਸਿੱਧ ਆਏ ਨਹੀਂ, ਬੋਲ ਕੇ।
ਇੱਕ ਵੀ ਲਾਉਣਾ ਡੂਢ ਫੁੱਟ ਤੇ।
ਹਾਂ, ਡੂਢ ਫੁੱਟ ਤੇ ਲਾਉਣਾ ਕਿਵੇਂ ਆ ਵੀ ਦੱਸ ਦੇ।
ਹਾਂ, ਲ-
ਹਾਂ, ਲਾਉਣਾ ਵੀ ਦੱਸ।
ਲਾਉਣਾ।
ਲਾਉਣਾ
ਹਾਂ,
ਨੀਵਾ।
ਲਾਉਣਾ ਨੀਵਾਂ ਹੋ ਕੇ, ਕੁੱਡਾ ਹੋ ਕੇ।
ਓਏ ਓ ਨਹੀਂ, ਬੀਜ ਦਾ ਮੂੰਹ ਕਿੱਧਰ ਨੂੰ ਕਰਨਾ ਓਹੋ?
ਹਾਂ, ਹਾਂ, ਪਤਲਾ ਵੀ ਥੱਲੇ ਕਰਨਾ ਹੈ।
ਅੱਛਾ, ਪਤਲਾ ਪਾਸਾ ਥੱਲੇ, ਮੋਟਾ ਪਾਸਾ ਉੱਤੇ।
ਹਾਂ।
ਹਾਂ, ਦੇਖ ਲਓ ਬਈ, ਸਿੱਖ ਲਓ, ਜਿਹੜਾ ਪਤਲਾ ਪਾਸਾ ਹੁੰਦਾ ਉਹ ਥੱਲੇ ਤੇ ਮੋਟਾ ਪਾਸਾ ਉੱਤੇ, ਫਿਰ ਸੌਖਾ ਬੀਜ ਬਾਹਰ ਆ ਜਾਂਦਾ। ਤੇ ਲਾਉਣੇ ਫਿਰ ਆਪਾਂ। ਚਲੋ ਜੀ। ਉਹ ਜੀ ਕਹਿੰਦੇ ਕੱਦੂਆਂ, ਤੋਰੀ, ਸਾਰਾ ਕੁਝ ਬੀਜ ਕੇ ਹੋ ਗਏ ਵਿਹਲੇ, ਤੇ ਹੁਣ ਆਪਾਂ ਬੀਜਾਂਗੇ ਭਰਿੰਡੀਆਂ ਤੇ ਚੌਲੇ। ਭਰਿੰਡੀਆਂ ਚੌਲੇ ਵਾਸਤੇ ਪਹਿਲਾਂ ਆਪਣੀ ਰਾਇ ਸੀ ਉਧਰ ਸਾਈਡਾਂ ਤੇ, ਪਰ ਉਧਰ ਭਰਿੰਡੀਆਂ ਬੀਜਤੀਆਂ ਸਾਰੇ ਚ ਸਾਈਡਾਂ ਤੇ। ਕੁਛ ਕੁ ਭਰਿੰਡੀਆਂ ਦਾ ਬੀਜ ਬਚ ਗਿਆ, ਹੋਰ ਲਿਆਂਦਾ ਸੀ ਉਹ ਚੋਂ ਵੀ ਬਚ ਗਿਆ, ਤੇ ਉਹਦੇ ਵਿੱਚੋਂ ਪੰਜ ਛੇ ਵੱਟਾਂ ਲਾ ਦਾਂਗੇ ਇੱਧਰ, ਬਾਕੀ ਸਾਰੇ ਚੌਲੇ। ਹਾਂਜੀ, ਤੇ ਫਿਰ ਕੰਮ ਨਿਬੇੜਦੇ ਨਿਬੇੜਦੇ ਹੋ ਗਿਆ ਹਨੇਰਾ। ਤੇ ਡੇਲੀ ਇੱਕੋ ਹੀ ਕੰਮ ਹੁੰਦਾ ਮੇਰਾ ਕਿ ਢੋਲੀ ਤੇਲ ਦੀ ਮਸ਼ੀਨ ਤੱਕ ਪਹੁੰਚਾਉਣੀ ਹੁੰਦੀ ਹੱਥ ਨੇ, ਤੇ ਉਸ ਤੋਂ ਬਾਅਦ ਦੋ ਟਰਾਲੀਆਂ ਭਰ ਕੇ ਸੌਂਦੇ ਹੁੰਦੇ ਆ, ਤੇ ਬਾਕੀ ਤੜਕੇ ਨੂੰ ਭਰਾਉਣੇ ਹੁੰਦੇ ਨੇ। ਤੇ ਇਹ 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 ਅੰਦਰੋਂ ਮਰਵਾ ਦੀ ਜੱਟ ਮੇਰੇ ਵੀ। ਤੇ ਹੁਣ ਮਸ਼ੀਨ ਕੋਲੇ ਜਾ ਕੇ ਪਾ ਕੇ ਟੈਂਕੀ 'ਚ ਤੇਲ, ਫਿਰ ਉਸ ਤੋਂ ਬਾਅਦ ਆਪਾਂ ਨਹਾਵਾਂ ਧੋਵਾਂਗੇ ਤੇ ਸੋਵਾਂਗੇ।
ਤੇ ਪਹਿਲਾਂ ਮਸ਼ੀਨ ਕੋਲੇ ਵਕਤ ਜਾਈਏ। ਲਓ ਕਹਿੰਦੇ ਜਮਾ ਟਾਈਮ ਤੇ ਲਿਆਂਦੀ ਢੋਲੀ, ਤੇਲ ਤਾਂ ਮੁੱਕ ਗਿਆ ਕਹਿੰਦੇ ਟਰੈਕਟਰ ਦਾ। ਟਰੈਕਟਰ ਸੱਚ ਬਾਹਰ ਖੜਾ, ਮਤਲਬ ਇੱਧਰ ਬਾਹਰ ਚ, ਤੇ ਆਪਾਂ ਘਰੇ ਲਿਆਂਦੀ ਆ ਟੈਂਕੀ, ਟੀਪ ਲੈਣ ਆਏ ਆ, ਭੁੱਲ ਗਏ ਸੀ ਤੇ ਹੁਣ ਚੱਕ ਕੇ ਲਿਜਾਣੀ ਪਊਗੀ। ਕਹਿੰਦੇ ਆ ਗਿਆ ਬਾਈ ਤੇਲ, ਤੁਹਾਡੇ ਕੋਲੇ ਤੇਲ ਆ ਗਿਆ ਤੇਲ। ਪਰ ਇਹ ਕੰਮ ਬਹੁਤ ਔਖਾ ਭੈਣ ਦੇ, ਪੰਜਾਹ ਲੀਟਰ ਦੀ ਢੋਲੀ ਚੱਕਣੀ ਕਿਹੜਾ ਸੌਖੀ ਆ, ਜਾਨ ਕੱਢਤੀ ਓਏ ਰੱਬਾ। ਸਾਲਾ ਇਹ ਉਹ ਉਹ ਕੋਈ ਨਾ,
ਦੇਖੀ ਦੇ ਚੱਕ ਦੇ ਥੋੜਾ ਜਿਹਾ।
ਕੋਈ ਨਾ, ਜੇ ਦੋ ਤੁਪਕੇ ਡੁੱਲ ਵੀ ਗਏ ਕੋਈ ਚੱਕਰ ਨਹੀਂ। ਜੇ ਟਰੈਕਟਰ ਨੂੰ ਉੱਥੇ ਪੰਪ ਤੇ ਲਿਜਾਂਦੇ ਤਾਂ ਦੋ ਸੌ ਦਾ ਤੇਲ ਮੱਚਦਾ, ਤੇ ਜੇ ਵੀਹ ਰੁਪਈਆਂ ਦੇ ਇੱਥੇ ਡੁੱਲ ਜੂ ਫਿਰ ਕੀ ਹੁੰਦਾ। ਸਿੰਮੂ ਆਪਾਂ ਯਾਦ ਆ ਤੇਰੇ ਓਏ, ਅਸੀਂ ਕਹਿੰਦੇ ਜਦੋਂ ਉਹ ਨਹੀਂ ਹੁੰਦਾ, ਸਾਡੇ ਕੋਲ ਟੀਪ ਨਹੀਂ ਹੁੰਦੀ, ਅਸੀਂ ਸਿੱਧਾ ਤੇਲ ਵੀ ਪਾ ਦਿੰਦੇ ਹੁੰਦੇ ਆ। ਪਾ ਕੇ ਦਿਖਾਈਏ ਫਿਰ। ਐਮਪੀ ਚ ਪਾਇਆ ਸੀ ਅਸੀਂ ਸਿੱਧਾ ਤੇਲ ਜਮਾ ਧਾਰ ਬੰਨ ਕੇ। ਚੱਕੀ ਆ ਆ ਤੈਨੂੰ ਸਿੱਧਾ ਪਾ ਕੇ ਦਿਖਾਵਾਂ ਤੇਲ। ਜੇ ਕਈ ਵਾਰੀ ਗਰਾਰੀ ਅੜ ਜੇ ਸਿੱਧਾ ਵੀ ਪੈ ਜਾਂਦਾ ਹੁੰਦਾ। ਪਰਾਂ ਕਰ, ਇੱਕ ਅੱਧਾ ਲੀਟਰ ਡੁੱਲਦਾ ਮਸਾਂ। ਐਂ ਕਰਕੇ ਬਸ ਐਂ ਧਾਰ ਬੰਨਣੀ ਆ ਸਿੱਧੀ। ਇਹਦਾ ਟੀਪ ਤਾਂ ਰੱਖੇ ਬਸ, ਇਹਦਾ ਗਰਾਰੀ ਅੜਨ ਤੇ ਆ। ਤਜਰਬਾ ਬੋਲਦਾ ਕਹਿੰਦੇ, ਤਜਰਬਾ ਕਿੰਨੇ ਸਾਲਾਂ ਦਾ? ਸੱਤ ਅੱਠ ਸਾਲਾਂ ਦਾ।
ਛੱਬੀ।
ਹੁਣ ਐ ਨਾ ਕਹਿ ਛੱਬੀ ਸਾਲਾਂ ਦਾ ਭੈਣ ਦਾ, ਉਦਾਂ ਮੈਂ ਜਵਾਕ ਹੁੰਦਾ ਸੀ ਛੋਟਾ ਜਿਹਾ। ਕਿਉਂ ਸਿੰਮੂ, ਮੰਨਦੇ ਫਿਰ ਦੋਨੇ?
ਨਾਲੇ ਕਿਹੜਾ ਕਹਿੰਦਾ ਟਰੈਕਟਰ ਚਲਾਉਣਾ ਨਹੀਂ ਆਉਂਦਾ, ਹੁਣ ਚਲਾਉਣਾ ਵੀ ਆਉਂਦਾ, ਐਵੇਂ ਤੇਲ ਪਾਉਣਾ ਵੀ ਆਉਂਦਾ।
ਹਾਂ, ਸਾਰੇ ਸਾਨੂੰ ਚਲਾਉਣਾ ਵੀ ਆਉਂਦਾ, ਤੇਲ ਵੀ ਪਾਉਣਾ ਆਉਂਦਾ, ਢੱਕਣ ਖੋਲਣਾ ਵੀ ਆਉਂਦਾ ਤੇ ਲਾਉਣਾ ਵੀ ਆਉਂਦਾ।
ਨਾਲੇ ਤੂੰ ਪਾਲਾ ਪਤੰਦਰਾ। ਹਾਂ
ਪਰ ਇਹ ਸਾਨੂੰ ਬਈ ਟਰੈਕਟਰ ਨੇ ਬੜਾ ਦੁਖੀ ਕੀਤਾ ਐਤਕੀ। ਤੇ
ਹਾਂ, ਹੁਣ ਕਹਿੰਦਾ ਚਲਾਉਣਾ ਨਹੀਂ ਆਉਂਦਾ। ਆਹ ਦੇਖ ਲੈ ਥੋੜਾ ਜਿਹਾ ਆ ਉਰੇ ਪਹਿਲਾਂ ਗੇਅਰ ਪੈਂਦਾ ਨਾ,
ਗੇਅਰ ਪੈਂਦਾ ਹੀ ਨਹੀਂ, ਪੈਂਦਾ ਹੀ ਨਹੀਂ,
ਪਹਿਲਾ ਗੇਅਰ ਹੁੰਦਾ ਨਾ ਮੈਂ ਸਾਈਡ ਤੇ ਜੇ ਇੱਧਰਲੇ ਪਾਸੇ ਉਹਦੇ ਨੂੰ ਪਾ ਕੇ ਰਹਾਉਣਾ।
ਪੈਂਦਾ ਹੀ ਨਹੀਂ ਇਹਦਾ, ਆਉਂਦਾ ਹੀ ਇੱਧਰ ਨੂੰ, ਲੀਵਰ ਹੀ ਨਹੀਂ ਆਉਂਦਾ ਇੱਧਰ।
ਹਾਂ ਕਰੀ ਨੱਪੀ। ਲੀਵਰੀ ਨਹੀਂ ਆਉਂਦਾ, ਵੱਡਾ ਕਹਿੰਦੇ ਕਹਿੰਦੇ ਚਲਾਉਣਾ ਨਹੀਂ ਆਉਂਦਾ।
ਹਾਂ, ਕੱਲਾ ਚੌਥਾ ਪੈਂਦਾ,
ਐਦੂ ਤਗੜੇ ਤਗੜੇ ਚਲਾ ਲਏ,
ਕਿਹੜੇ ਫੇਲ ਕਰਤਾ ਏ।
ਤੀਜਾ ਪੈਂਦਾ, ਦੂਜਾ ਵੀ ਨਹੀਂ ਪੈਂਦਾ,
ਦੂਜਾ ਨਿਕਲ ਜਾਂਦਾ। ਮੈਂ ਆਪ ਚਲਾਉਣਾ ਇੱਥੇ ਐਡੀ ਮਸ਼ੀਨ ਤੇ, ਦੂਜਾ ਉਹਦੀ ਨਿਕਲ ਜਾਂਦਾ ਹੈਗਾ ਮਾੜੇ ਜਿਹੇ ਜ਼ੋਰ ਤੇ।
ਦੂਜਾ ਹੀ।
ਐਦੂ ਬੜੇ ਤਗੜੇ ਤਗੜੇ ਟਰੈਕਟਰ ਚਲਾ ਲਏ ਅਸੀਂ, ਇੰਨਾ ਬੇਕਾਰ ਟਰੈਕਟਰ ਨਹੀਂ ਅਸੀਂ ਕਦੇ ਦੇਖਿਆ ਜ਼ਿੰਦਗੀ 'ਚ।
ਉਹ ਜੀ ਕਹਿੰਦੇ ਆਪਾਂ ਡਰਾਈਵਰ ਬਦਲਤਾ, ਉਹਨੂੰ ਰੋਟੀ ਖਵਾਉਣੇ ਆਪਾਂ ਤੇ ਇਹਨੂੰ ਬਿਠਾਇਆ ਤਾ, ਤੇ ਅੱਜ ਤੂੜੀ ਅਸੀਂ ਆਪਦੇ ਕਰ ਰਹੇ ਹਾਂਗੇ। ਓਏ ਤੋੜਤੀ ਸੀ ਮਸ਼ੀਨ ਬੈਕ ਕਰ ਕਰਕੇ। ਇਹ ਡਰਾਈਵਰ ਦੀ ਰਾਸ਼ੀ ਥੋੜੀ ਜਿਹੀ ਘੱਟ ਮਿਲਦੀ ਆ, ਮੇਰੀ ਤਾਂ ਜਮੇ ਨਹੀਂ ਮਿਲਦੀ। ਮੈਂ ਤਾਂ ਅੱਜ ਬੈਠਾ ਸੀ ਤੇ ਢੱਕਣ ਜਿਹਾ ਟੁੱਟ ਗਿਆ ਇਹਦਾ। ਓਏ ਦੂਜਾ ਪਾ ਲਾ ਦੂਜਾ, ਪਹਿਲਾਂ ਤਾਂ ਤਾਂ ਪੈਂਦਾ ਹੀ ਨਹੀਂ ਆ, ਪਹਿਲੇ ਬਿਨਾਂ ਤਾਂ ਬਾਹਲੇ ਔਖੇ ਹੋ ਰਹੇ ਆ। ਕਿਉਂ ਪਹਿਲੇ ਜੀ ਤੋਰਾ ਆਉਂਦਾ ਹੌਲੀ ਟਰੈਕਟਰ ਦਾ ਨਾ। ਓਏ।